ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਅੱਜ ਬਈ ਇਸ ਛੋਟੀ ਜਿਹੀ ਵੀਡੀਓ ਦੇ ਥਰੂ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਮੇਰਾ ਚੈਨਲ ਹੈ ਜਿਹੜਾ ਉਹ ਇਹ ਵਾਲਾ ਥੋੜਾ dead ਹੋ ਗਿਆ। ਵਿਊ ਬਹੁਤ ਘੱਟ ਆ ਰਹੇ ਨੇ, ਪਤਾ ਨਹੀਂ ਗੈਪ ਦੀ ਵਜ੍ਹਾ ਕਰਕੇ ਹੋ ਗਿਆ ਜਾਂ ਕਿਸ ਤਰ੍ਹਾਂ ਹੋ ਗਿਆ। ਕਿੱਦਾਂ ਦੀ ਵੀ ਵੀਡੀਓ ਪਾਉਣੀ ਹੈ ਮੈਂ, ਬਹੁਤ ਜ਼ਿਆਦਾ ਵਿਊ ਨੇ ਜਿਹੜੇ ਡਾਊਨ ਹੋ ਗਏ ਨੇ ਤੇ ਜਿਹੜੀ ਮੇਰੀ ਆਡੀਅੰਸ ਸੀਗੀ, ਮੇਰੇ ਸਬਸਕ੍ਰਾਈਬਰ ਸੀਗੇ, ਉਹ ਵੀ ਐਕਟਿਵ ਨਹੀਂ ਹੈਗੇ ਮਤਲਬ ਇਸ ਵਾਲੇ ਚੈਨਲ ਤੇ ਮੇਰੇ। ਸੋ ਪਲੀਜ਼ ਜਿਹੜੀਆਂ ਵੀ ਭੈਣਾਂ ਹਾਲੇ ਤੱਕ ਵੀ ਮੇਰੀ ਵੀਡੀਓ ਦੇਖਦੀਆਂ ਨੇ ਇਸ ਕਿਸਮਤਪ੍ਰੀਤ ਗਿੱਲ ਵਾਲੇ ਚੈਨਲ ਤੇ, ਤਾਂ ਮੈਂ ਉਹਨਾਂ ਨੂੰ ਲਿੰਕ ਪ੍ਰੋਵਾਈਡ ਕਰ ਰਹੀ ਹੈਗੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ। ਸੋ ਤੁਸੀਂ ਲਿੰਕ ਤੇ ਕਲਿੱਕ ਕਰਕੇ ਮੇਰੇ ਨਿਊ ਚੈਨਲ ਤੇ ਜਾ ਸਕਦੇ ਹੋਗੇ। ਮੇਰੇ ਨਿਊ ਚੈਨਲ ਦਾ ਨੇਮ ਹੈਗਾ mom life daily routine, mom life ਹੈ ਮੇਨ, ਬਸ ਮੋਮ ਲਾਈਫ ਹੈ ਨੇਮ ਉਹਦਾ। ਬਾਕੀ ਮੈਂ ਲਿੰਕ ਤੁਹਾਨੂੰ ਪ੍ਰੋਵਾਈਡ ਕਰ ਰਹੀ ਹਾਂ, ਉਸ ਲਿੰਕ ਤੇ ਤੁਸੀਂ ਕਲਿੱਕ ਕਰਕੇ ਮੇਰੇ ਉਸ ਚੈਨਲ ਤੇ ਜਾ ਸਕਦੇ ਹੋ। ਸੋ ਪਲੀਜ਼ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਮੇਰਾ ਜਿਹੜਾ ਪਹਿਲਾਂ ਵਾਲਾ ਚੈਨਲ ਹੈ ਇਹ ਵਾਲਾ, ਉਹ dead ਹੋ ਗਿਆ ਹੈਗਾ। ਬਹੁਤ ਮਿਹਨਤ ਦੇ ਨਾਲ ਮੈਂ ਇੱਥੇ ਤੱਕ ਆਈ ਸੀਗੀ, ਪਤਾ ਨਹੀਂ ਕੀ ਕਾਰਨ ਹੋਇਆ ਜੋ ਮੇਰਾ ਚੈਨਲ ਆ ਉਹ dead ਚਲਾ ਗਿਆ। ਸੋ ਪਲੀਜ਼ ਮੇਰੇ ਨਵੇਂ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡਾ ਧੰਨਵਾਦ ਮੇਰੀ ਇਹ ਵੀਡੀਓ ਦੇਖਣ ਲਈ। ਸੋ ਹੁਣ ਮਿਲਦੇ ਆ ਨੈਕਸਟ ਵੀਡੀਓ 'ਚ। ਆਪਾਂ ਇਸ ਚੈਨਲ ਤੇ ਵੀ ਕੁਝ ਕੁ ਵੀਡੀਓ ਜਿਹੜੀ ਅਪਲੋਡ ਕਰਿਆ ਕਰਾਂਗੇ ਜਿੰਨਾ ਕੁ ਹੋ ਸਕਿਆ। ਕੀ ਪਤਾ ਹਨਾ ਦੁਬਾਰਾ ਤੋਂ ਗਰੋਥ ਕਰੇ ਮੇਰਾ ਚੈਨਲ। ਸੋ ਪਲੀਜ਼ ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਹੈਗੀ। ਮੇਰੇ ਉਸ ਚੈਨਲ ਨੂੰ ਵੀ ਉਸੇ ਤਰ੍ਹਾਂ ਪਿਆਰ ਦਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਦਿੱਤਾ ਸੀਗਾ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।